ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ੍ਹ ਲੋਕ ਧੀਆਂ ਦੀ ਲੋਹੜੀ ਮਨਾਉਂਦੇ ਆ। ਧੀਆਂ ਦਾ ਟਾਈਮ ਆ ਗਿਆ, ਮੁੰਡਿਆਂ ਨੂੰ ਰਿਸ਼ਤੇ ਨਹੀਂ ਮਿਲਦੇਗੇ। ਆਉਣ ਵਾਲੀਆਂ ਮਾਵਾਂ ਵੱਧ ਤੋਂ ਵੱਧ ਧੀਆਂ ਨੂੰ ਜਨਮ ਦੇਣ। ਲਓ, ਮੈਂ ਗੀਤ ਪੇਸ਼ ਕਰਨ ਲੱਗਿਆ, ਜੀਹਦੇ ਹੈ ਨਹੀਂ ਧੀ ਮੁਟਿਆਰ ਦੁੱਖਾਂ ਨੂੰ ਕੀ ਜਾਣੇ, ਕੀ ਜਾਣੇ ਦੁੱਖਾਂ ਦੀ ਸਾਰ, ਦੁੱਖਾਂ ਨੂੰ ਕੀ ਜਾਣੇ। ਓ ਜੀਹਦੇ ਹੈ ਨੀ ਧੀ ਮੁਟਿਆਰ, ਜੀਹਦੇ ਹੈ ਨੀ ਧੀ ਮੁਟਿਆਰ ਦੁੱਖਾਂ ਨੂੰ ਕੀ ਜਾਣੇ, ਕੀ ਜਾਣੇ ਉਹ ਦੁੱਖਾਂ ਦੀ ਸਾਰ, ਦੁੱਖਾਂ ਨੂੰ ਕੀ ਜਾਣੇ। ਜੀਹਦੇ ਹੈ ਨੀ ਧੀ ਮੁਟਿਆਰ ਦੁੱਖਾਂ ਨੂੰ ਕੀ ਜਾਣੇ। ਧੀ ਜਦੋਂ ਜਨਮ ਤਾਂ ਲੈਂਦੀ ਸੋਗ ਜਿਹਾ ਪੈ ਜਾਂਦਾ, ਬਾਪੂ ਪੱਥਰ ਵਰਗਾ ਚਿਹਰਾ ਢਾਹ ਕੇ ਬਹਿ ਜਾਂਦਾ। ਧੀ ਜਦੋਂ ਜਨਮ ਤਾਂ ਲੈਂਦੀ ਸੋਗ ਜਿਹਾ ਪੈ ਜਾਂਦਾ, ਬਾਪੂ ਪੱਥਰ ਵਰਗਾ ਚਿਹਰਾ ਢਾਹ ਕੇ ਬਹਿ ਜਾਂਦਾ। ਜਾਂਦਾ ਦਿਲ ਤੇ ਖੁੱਲ੍ਹ ਪਰਾੜ, ਜਾਂਦਾ ਦਿਲ ਤੇ ਖੁੱਲ੍ਹ ਪਰਾੜ, ਦੁੱਖਾਂ ਨੂੰ ਕੀ ਜਾਣੇ, ਕੀ ਜਾਣੇ ਉਹ ਦੁੱਖਾਂ ਦੀ ਸਾਰ, ਦੁੱਖਾਂ ਨੂੰ ਕੀ ਜਾਣੇ। ਜੀਹਦੇ ਹੈ ਨੀ ਧੀ ਮੁਟਿਆਰ ਦੁੱਖਾਂ ਨੂੰ ਕੀ ਜਾਣੇ। ਧੀ ਪਾਲ ਪਲੋਸ ਕੇ ਸਹੁਰੇ ਘਰ ਵਿੱਚ ਤੋਰੀ ਸੀ, ਗੱਲ ਦਾਜ ਲੈਣ ਵਾਲੀ ਸੱਸ ਨੇ ਕਹਿਤੀ ਕੋਰੀ ਸੀ। ਧੀ ਪਾਲ ਪਲੋਸ ਕੇ ਸਹੁਰੇ ਘਰ ਵਿੱਚ ਤੋਰੀ ਸੀ, ਗੱਲ ਦਾਜ ਲੈਣ ਵਾਲੀ ਸੱਸ ਨੇ ਕਹਿਤੀ ਕੋਰੀ ਸੀ। ਜਾਲਾ ਦਾਜ ਵਿਚਕਾਰ, ਜਾਲਾ ਦਾਜ ਵਿਚਕਾਰ ਦੁੱਖਾਂ ਨੂੰ ਕੀ ਜਾਣੇ, ਕੀ ਜਾਣੇ ਉਹ ਦੁੱਖਾਂ ਦੀ ਸਾਰ, ਦੁੱਖਾਂ ਨੂੰ ਕੀ ਜਾਣੇ। ਜੀਹਦੇ ਹੈ ਨੀ ਧੀ ਮੁਟਿਆਰ ਦੁੱਖਾਂ ਨੂੰ ਕੀ ਜਾਣੇ। ਧੀ ਦਾਜ ਦੇ ਲੋਭੀਆਂ ਗਲਾ ਘੁੱਟ ਕੇ ਮਾਰੀ ਸੀ, ਹੈ ਡੁੱਬ ਜਾਣਿਆ ਬਲੀ ਦਾਜ ਦੀ ਚਾੜ੍ਹੀ ਸੀ। ਧੀ ਦਾਜ ਦੇ ਲੋਭੀਆਂ ਗਲਾ ਘੁੱਟ ਕੇ ਮਾਰੀ ਸੀ, ਹੈ ਡੁੱਬ ਜਾਣਿਆ ਬਲੀ ਦਾਜ ਦੀ ਚਾੜ੍ਹੀ ਸੀ। ਜਾਲਾ ਦਾਜ ਵਿਚਕਾਰ, ਜਾਲਾ ਦਾਜ ਵਿਚਕਾਰ ਦੁੱਖਾਂ ਨੂੰ ਕੀ ਜਾਣੇ, ਕੀ ਜਾਣੇ ਉਹ ਦੁੱਖਾਂ ਦੀ ਸਾਰ, ਦੁੱਖਾਂ ਨੂੰ ਕੀ ਜਾਣੇ। ਜੀਹਦੇ ਹੈ ਨੀ ਧੀ ਮੁਟਿਆਰ ਦੁੱਖਾਂ ਨੂੰ ਕੀ ਜਾਣੇ। ਜਦੋਂ ਮੌਤ ਧੀ ਦੀ ਹੋ ਜਾਂਦੀ, ਮਾਪੇ ਪਏ ਕੁਰਲਾਉਂਦੇ ਨੇ, ਪਿੰਡ ਸੇਲਬਰਾਹ ਦੇ ਵੈਣ ਲਾਸ਼ ਤੇ ਪਾਉਂਦੇ ਨੇ। ਜਦੋਂ ਮੌਤ ਧੀ ਦੀ ਹੋ ਜਾਂਦੀ, ਮਾਪੇ ਪਏ ਕੁਰਲਾਉਂਦੇ ਨੇ, ਪਿੰਡ ਸੇਲਬਰਾਹ ਦੇ ਵੈਣ ਲਾਸ਼ ਤੇ ਪਾਉਂਦੇ ਨੇ। ਓ ਮੱਖਣਾ ਕੱਢ ਲਈ ਪਿਛਲੀ ਖਾਰ ਦੁੱਖਾਂ ਨੂੰ ਕੀ ਜਾਣੇ, ਕੀ ਜਾਣੇ ਉਹ ਦੁੱਖਾਂ ਦੀ ਸਾਰ, ਦੁੱਖਾਂ ਨੂੰ ਕੀ ਜਾਣੇ। ਜੀਹਦੇ ਹੈਨੀ ਧੀ ਮੁਟਿਆਰ, ਦੁੱਖਾਂ ਨੂੰ ਕੀ ਜਾਣੇ।